ਇਸ ਵਕਤ ਦੀ ਜਿਹੜੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਲਾੜੇ ਨੂੰ ਆਪਣੇ ਵਿਆਹ ਦੇ ਵਿੱਚ ਖੁਸ਼ੀ ਮਨਾਉਣਾ ਭਾਰੀ ਪੈ ਗਿਆ। ਖੁਸ਼ੀ ਇਸ ਤਰੀਕੇ ਦੀ ਉਹਦੇ ਉਹਨੇ ਆਪਣੇ ਵਿਆਹ ਦੇ ਵਿੱਚ ਆਤਿਸ਼ਬਾਜ਼ੀ ਕੀਤੀ, ਜਿਸ ਕਰਕੇ ਆਤਿਸ਼ਬਾਜ਼ੀ ਉਸ ਲਾੜੇ ਦੇ ਲਈ ਭਾਰੀ ਪੈ ਗਈ। ਸੋ ਜਿੱਥੇ ਲਗਾਤਾਰ ਦੇਖਿਆ ਜਾ ਰਿਹਾ ਹੈ ਇਸ ਜੰਗ ਦੇ ਵਿਚਾਲੇ, ਇਸ ਯੁੱਧ ਦੇ ਵਿਚਾਲੇ, ਆਖਰਕਾਰ ਹੁਣ ਜਿੱਥੇ ਇਸ ਯੁੱਧ ਨੂੰ ਵਿਰਾਮ ਤਾਂ ਲੱਗ ਗਿਆ, ਪਰ ਹਜੇ ਵੀ ਜਿਹੜਾ ਹੈ ਪ੍ਰਸ਼ਾਸਨ ਦੇ ਵੱਲੋਂ ਇਹ ਗੱਲ ਕਹੇ ਗਏ ਨੇ ਕਿ ਡਰੋਨ ਤੇ ਪਟਾਕੇ, ਆਤਿਸ਼ਬਾਜ਼ੀ ਨਾ ਚਲਾਏ ਜਾਣ, ਪਰ ਇਸ ਦੇ ਵਿੱਚ ਹੀ ਦੇਖਿਆ ਗਿਆ ਲਾੜੇ ਦੇ ਵੱਲੋਂ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ ਜ਼ਬਰਦਸਤ ਤਰੀਕੇ ਦੇ ਨਾਲ, ਤੇ ਇਸ ਵਿਚਾਲੇ ਹੀ ਉਸ ਆਤਿਸ਼ਬਾਜ਼ੀ ਦੇ ਵਿੱਚ ਉਹ ਆਤਿਸ਼ਬਾਜ਼ੀ ਕਰਨਾ ਉਸ ਲਾੜੇ ਨੂੰ ਮਹਿੰਗਾ ਪੈ ਜਾਂਦਾ ਹੈ। ਸੋ ਉਸ ਦੇ ਵੱਲੋਂ ਜਦੋਂ ਇਹ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ ਤਾਂ ਪੁਲਿਸ ਦੇ ਵੱਲੋਂ ਇਹ ਮਾਮਲਾ ਦਰਜ ਕਰ ਲਿੱਤਾ ਜਾਂਦਾ ਹੈ। ਮਾਮਲਾ ਬਠਿੰਡਾ ਦਾ ਸਾਹਮਣੇ ਆ ਰਿਹਾ ਹੈ। ਬਠਿੰਡਾ ਦੇ ਵਿੱਚ ਲਾੜੇ ਦੇ ਵੱਲੋਂ ਖੁਸ਼ੀ ਦੇ ਵਿੱਚ ਆਤਿਸ਼ਬਾਜ਼ੀ ਕਰਨਾ ਮਹਿੰਗਾ ਪੈ ਗਿਆ ਹੈ, ਅ, ਤੇ ਉਸ ਤੇ ਪਰਚਾ ਦਰਜ ਹੋ ਗਿਆ ਹੈ, ਮਾਮਲਾ ਦਰਜ ਹੋ ਗਿਆ ਹੈ। ਇਸ ਵਕਤ ਦੀ ਇਹ ਬੇਹੱਦ ਹੀ ਵੱਡੀ ਤੇ ਅਹਿਮ ਖਬਰ ਹੋ ਜਾਂਦੀ ਹੈ। ਹਾਲਾਂਕਿ ਇਸ ਪਾਸੇ ਇੱਕ ਪਾਸੇ ਦੇਖਿਆ ਜਾ ਰਿਹਾ ਹੈ ਸਾਰੇ ਪਾਸੇ ਮਾਹੌਲ ਸ਼ਾਂਤ ਹੈ, ਪਰ ਇਸ ਸ਼ਾਂਤੀ ਦੇ ਵਿੱਚ ਵੀ ਹਜੇ ਵੀ ਕੁਝ ਹਦਾਇਤਾਂ ਵਰਤਣੀਆਂ ਜ਼ਰੂਰੀ ਨੇ। ਇੱਕ ਗੱਲ ਕਹੀ ਗਈ ਸੀ ਡੀਸੀ ਦੇ ਵੱਲੋਂ ਕਿ ਜਦੋਂ ਤੱਕ ਅਗਲੇ ਨਿਰਦੇਸ਼ ਨਹੀਂ ਆਉਂਦੇ, ਉਦੋਂ ਤੱਕ ਆਤਿਸ਼ਬਾਜ਼ੀ ਨਾ ਕੀਤੀ ਜਾਵੇ ਤੇ ਨਾ ਡਰੋਨ ਚਲਾਇਆ ਜਾਵੇ, ਪਰ ਅਜਿਹਾ ਜਦੋਂ ਲਾੜੇ ਦੇ ਵੱਲੋਂ ਕੀਤਾ ਗਿਆ ਤੇ ਮਾਮਲਾ ਪੁਲਿਸ ਦੇ ਵੱਲੋਂ ਦਰਜ ਕਰ ਲਿੱਤਾ ਗਿਆ। ਪੁਲਿਸ ਉੱਥੇ ਪਹੁੰਚ ਜਾਂਦੀ ਹੈ ਤੇ ਉੱਥੇ ਛਾਪਾ ਮਾਰ ਲਿੱਤਾ ਜਾਂਦਾ ਹੈ। ਤੇ ਹੁਣ ਇਸ ਦੇ ਬਾਬਤ ਗੱਲਬਾਤ ਕਰਦਿਆਂ ਹੋਰ ਕੀ ਕੁਝ ਸਾਹਮਣੇ ਆਇਆ, ਤੁਹਾਨੂੰ ਇੱਕ ਵਾਰ ਇਹ ਸੁਣਾ ਦਿੰਨੇ ਆ।
ਕੱਲ ਰਾਤ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੋਟ ਸ਼ਮੀਰ ਪਿੰਡ, ਜੋ ਕਿ ਸਾ- ਥਾਣਾ ਸਦਰ ਦੇ ਅਧੀਨ ਪੈਂਦਾ ਹੈ, ਉੱਥੇ ਕੋਈ ਕਿਸੇ ਦੇ ਘਰ ਮੈਰਿਜ ਫੰਕਸ਼ਨ ਸੀਗਾ। ਉਹਨਾਂ ਨੇ ਆਪਣੇ ਵਿਆਹ ਤੇ ਫੰਕਸ਼ਨ ਤੇ ਫਾਇਰਵਰਕਸ, ਆਤਿਸ਼ਬਾਜ਼ੀ ਚਲਾਈ ਸੀ। ਤੇ ਹੁਣ ਹਾਲਾਤਾਂ ਦੇ ਮੱਦੇ- ਮੱਦੇਨਜ਼ਰ ਜਿਵੇਂ ਡੀਸੀ ਸਾਹਿਬ ਨੇ ਆਰਡਰਸ ਦਿੱਤੇ ਆ ਕਿ ਕਿਸੇ ਨੇ ਵੀ ਸਿਵਿਲੀਅਨ ਨੇ ਡਰੋਨ ਜਾਂ ਆਤਿਸ਼ਬਾਜ਼ੀ ਨਹੀਂ ਚਲਾਣੀ, ਤੇ ਇਹ ਸਾ- ਸਿੱਧਾ ਡੀਸੀ ਸਾਹਿਬ ਦੇ ਆਰਡਰਸ ਦੀ ਉਲੰਘਣਾ ਹੈ।
ਇਹ ਕਿਸ ਤਰ੍ਹਾਂ ਦੇ?
ਇਹਨਾਂ ਦੇ ਖਿਲਾਫ ਵੀ ਐਫ ਆਈ ਆਰ ਦਰਜ ਕੀਤੀ ਗਈ under section ਦੋ ਸੌ ਤੇਈ B N S, which is equivalent of ਇੱਕ ਸੌ ਅਠਾਸੀ I P C ਦਾ।
ਕਿੰਨੇ ਲੋਕਾਂ
ਇੱਕ ਜਣੇ ਤੇ ਜੀ, ਜਿਹੜਾ ਮੇਨ ਜਿਹਦਾ ਵਿਆਹ ਸੀਗਾ ਮੁੰਡੇ ਦਾ।
ਵਿਆਹ ਵਾਲੇ?
ਜੀ।
ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਅਹ, ਹਦਾਇਤਾਂ ਜਾਰੀ ਨੇ ਡੀਸੀ ਸਾਹਿਬ ਵੱਲੋਂ ਵੀ ਵੀ ਇਸ ਤਰ੍ਹਾਂ ਦੀ ਕਾਰਵਾਈ ਨਾ ਕੀਤੀ ਜਾਵੇਗੀ?
ਦੇਖੋ, ਇਸ ਟਾਈਮ ਜੋ ਸੈਂਸਿਟਿਵ, ਇੰਨੀ ਟੈਂਸ ਸਿਚੁਏਸ਼ਨ ਹੈ, ਆਪਾਂ ਹੁਣ ਉਸ ਤੋਂ ਬਾਹਰ ਨਿਕਲ ਰਹੇ ਹਾਂ, ਤੇ ਜਦੋਂ ਤੱਕ ਵੀ are not fully ਮਤਲਬ ਆਊਟ ਆਫ it, ਤੇ ਜਿੰਨਾ ਵੀ ਜਿਹੜੀ ਡੀਸੀ ਸਾਹਿਬ ਦੀ ਹਦਾਇਤ ਹੈ ਕਿ ਸਿਵਿਲੀਅਨਸ ਕੋਈ ਵੀ ਡਰੋਨ ਆਪਰੇਟ ਨਾ ਕਰਨ ਤੇ ਕੋਈ ਵੀ ਫਾਇਰਵਰਕਸ ਨਾ ਚਲਾਉਣ, ਪਲੀਜ਼ ਸਟ੍ਰਿਕਟਲੀ ਉਹਨੂੰ ਅਡਹੀਅਰ ਕਰੋ। ਜੋ ਵੀ ਇਸ ਚੀਜ਼ ਦੀ ਉਲੰਘਣਾ ਕਰਨਗੇ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਮੈਮ, ਅਰੈਸਟ ਕਰ ਲਿਆ?
ਹਾਂਜੀ, ਬੇਲੇਬਲ ਆਫੈਂਸ ਸੀ ਜੀ, ਉਹ ਰਾਤ ਹੀ ਕਰ ਲਿਆ ਸੀ।